A G T F ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ। ਲਾਰੈਂਸ ਤੇ Goldy Brar ਦੀ ਗੈਂਗ ਦਾ ਗੁਰਗਾ ਕਾਬੂ ਕੀਤਾ ਗਿਆ। ਵਿਕਰਮਜੀਤ ਸਿੰਘ ਉਰਫ ਵਿੱਕੀ ਨੂੰ ਗ੍ਰਿਫਤਾਰ ਕੀਤਾ ਗਿਆ। Lawrence Bishnoi ਦਾ ਦਰਅਸਲ ਖਾਸ ਕਰੀਬੀ ਹੈ ਵਿਕਰਮਜੀਤ। ਵਿੱਕੀ ਦੇ ਕੋਲੋਂ ਇੱਕ ਪਿਸਟਲ, ਅੱਠ ਜ਼ਿੰਦਾ ਕਾਰਤੂਸ ਤੇ ਇੱਕ ਗੱਡੀ ਬਰਾਮਦ ਹੋਈ ਹੈ। ਮੋਹਾਲੀ ਦੇ ਸੈਕਟਰ ਇਕਾਨਵੇਂ ਤੋਂ ਦਰਅਸਲ ਇਸ ਨੂੰ ਗ੍ਰਿਫਤਾਰ ਕੀਤਾ ਗਿਆ। ਕਿਸੇ ਵੱਡੀ ਸਾਜ਼ਿਸ਼ ਨੂੰ ਅੰਜਾਮ ਦੇਣ ਦੀ ਫਿਰਾਕ ਦੇ ਵਿੱਚ ਸੀਗਾ ਮੁਲਜ਼ਮ। ਵਿਕਰਮਜੀਤ ਤੇ ਯੁਆਪਾ ਸਣੇ ਵੀਹ ਮਾਮਲੇ ਦਰਜ ਨੇ। ਸਰਹੱਦ ਪਾਰੋਂ ਹਥਿਆਰ ਤੇ ਨਸ਼ਾ ਤਸਕਰੀ ਦੇ ਵਿੱਚ ਵੀ ਇਹ ਸ਼ਾਮਲ ਸੀ ਤੇ ਆਖਿਰਕਾਰ A G T F ਦੀ ਟੀਮ ਨੂੰ ਇਹ ਵੱਡੀ ਕਾਮਯਾਬੀ ਹਾਸਲ ਹੋਈ ਹੈ। ਤੁਹਾਨੂੰ ਤਸਵੀਰ ਵਿਖਾ ਰਹੇ ਹਾਂ, ਪੂਰੀ A G T F ਦੀ ਟੀਮ ਨਜ਼ਰ ਆ ਰਹੀ ਹੈ, ਜਿਸ ਟੀਮ ਨੂੰ ਇਹ ਵੱਡੀ ਕਾਮਯਾਬੀ ਹਾਸਲ ਹੋਈ ਹੈ ਤੇ ਨਾਲ ਇਸ ਟੀਮ ਦੀ ਗ੍ਰਿਫਤ ਦੇ ਵਿੱਚ ਨਜ਼ਰ ਆ ਰਿਹਾ ਹੈ Lawrence Bishnoi ਦਾ ਖਾਸ ਕਰੀਬੀ ਵਿਕਰਮਜੀਤ। ਦਰਅਸਲ ਲਾਰੈਂਸ ਤੇ Goldy Brar ਦੀ ਗੈਂਗ ਦਾ ਇਹ ਗੁਰਗਾ ਹੈ ਵਿਕਰਮਜੀਤ ਸਿੰਘ ਉਰਫ ਵਿੱਕੀ, ਜਿਸ ਨੂੰ ਕਿ A G T F ਦੀ ਟੀਮ ਦੇ ਵੱਲੋਂ ਕਾਬੂ ਕੀਤਾ ਗਿਆ, ਜਿਸ ਦੇ ਕੋਲੋਂ ਇੱਕ ਪਿਸਟਲ, ਅੱਠ ਜ਼ਿੰਦਾ ਕਾਰਤੂਸ ਤੇ ਇੱਕ ਗੱਡੀ ਬਰਾਮਦ ਕੀਤੀ ਗਈ। ਦਰਅਸਲ ਮੋਹਾਲੀ ਦੇ ਸੈਕਟਰ ਇਕਾਨਵੇਂ ਦੇ ਵਿੱਚ A G T F ਦੀ ਟੀਮ ਦਾ ਵੱਡਾ ਐਕਸ਼ਨ ਨਜ਼ਰ ਆਇਆ, ਜਿਸ ਜਗ੍ਹਾ ਤੋਂ ਇਸ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹ ਵੀ ਵੱਡਾ ਖੁਲਾਸਾ ਹੋਇਆ ਕਿ ਕਿਸੇ ਵੱਡੀ ਸਾਜ਼ਿਸ਼ ਨੂੰ ਅੰਜਾਮ ਦੇਣ ਦੀ ਇਹ ਫਰਾਕ ਦੇ ਸੀਗਾ। ਵਿਕਰਮਜੀਤ ਤੇ ਯੂਏਪੀਏ ਦੇ ਸਣੇ ਵੀਹ ਮਾਮਲੇ ਦਰਜ ਨੇ ਤੇ ਸਰਹੱਦ ਪਾਰੋਂ ਹਥਿਆਰ ਤੇ ਨਸ਼ਾ ਤਸਕਰੀ ਦੇ ਵਿੱਚ ਵੀ ਸ਼ਾਮਲ ਸੀਗਾ ਤੇ ਆਖਰਕਾਰ ਇਹ ਮੁਲਜ਼ਮ ਲਾਰੈਂਸ ਤੇ Goldy Brar ਦੀ ਗੈਂਗ ਦਾ ਗੁਰਗਾ ਹੁਣ A G T F ਦੀ ਗ੍ਰਿਫਤ ਵਿੱਚ ਆ ਚੁੱਕਾ ਹੈ।
Punjab Police ਦੀ ਐਂਟੀ gangster ਟਾਸਕ ਫੋਰਸ ਨੂੰ ਅੱਜ ਇੱਕ ਵੱਡੀ ਕਾਮਯਾਬੀ ਪ੍ਰਾਪਤ ਹੋਈ ਆਰਗੇਨਾਈਜ਼ਡ ਕ੍ਰਾਈਮ ਦੇ ਅਗੇਂਸਟ, ਜਦੋਂ ਕਿ Lawrence Bishnoi Goldy Brar ਗੈਂਗ ਦੇ ਟੌਪ ਆਪਰੇਟਿਵ ਵਿਕਰਮਜੀਤ ਵਿੱਕੀ ਨੂੰ ਮੋਹਾਲੀ ਤੋਂ ਗ੍ਰਿਫਤਾਰ ਕੀਤਾ ਗਿਆ। ਵਿਕਰਮਜੀਤ ਵਿੱਕੀ ਵੀਹ ਤੋਂ ਜ਼ਿਆਦਾ ਸੈਂਸੇਸ਼ਨਲ ਕ੍ਰਾਈਮਸ ਦੇ ਵਿੱਚ ਇਨਵੋਲਵ ਸੀ, ਜਿਨ੍ਹਾਂ ਦੇ ਵਿੱਚ murder, attempt to murder, extortions, even U A P A ਦੇ ਕੇਸਿਸ ਦੇ ਵਿੱਚ ਇਨਵੋਲਵ ਸੀਗਾ। ਇਸ ਦੀ ਕ੍ਰਾਸ ਬਾਰਡਰ ਸਮਗਲਿੰਗ ਦੇ ਵਿੱਚ ਇਨਵੋਲਵਮੈਂਟ ਤੇ ਪਾਕ ਏਜੰਸੀਆਂ ਨਾਲ ਹੈਂਡਲਰਸ ਦੇ ਥਰੂ ਇਸ ਦੇ ਕਲੋਜ਼ ਸੰਬੰਧ ਪਾਏ ਗਏ ਸੀਗੇ। ਦੋ ਹਜ਼ਾਰ ਅਠਾਰਾਂ ਦੇ ਵਿੱਚ ਅੰਕਿਤ ਭਾਦੂ ਨੇ ਜਿਹੜਾ ਜਾਰਡਨ ਦਾ ਮਰਡਰ ਗੰਗਾਨਗਰ ਰਾਜਸਥਾਨ ਵਿੱਚ ਕਰਾਇਆ ਸੀਗਾ, ਉਸ ਦੇ ਵਿੱਚ ਵੀ ਇਹ ਵਿਕਰਮਜੀਤ ਵਿੱਕੀ ਇਨਵੋਲਵ ਸੀ। ਇਸ ਦੀ ਅਰੈਸਟ ਤੋਂ ਕਈ ਜਿਹੜੇ ਪਲਾਨਸ ਜਿਹੜੇ ਸੀਗੇ ਗੈਂਗਸਟਰਸ ਦੇ, ਉਹ ਅਵਰਟ ਹੋ ਗਏ। ਇਸ ਨੂੰ ਇਸ ਨੂੰ ਕੁਝ ਸਪੈਸੀਫਿਕ ਟਾਸਕ ਦਿੱਤੇ ਗਏ ਸੀਗੇ। ਇਸ ਦੇ ਪੋਜ਼ੈਸ਼ਨ ਤੋਂ ਇੱਕ ਟੋਇਟਾ ਫੋਰਚੂਨਰ ਕਾਰ, ਤੀਹ ਬੋਰ ਚਾਈਨੀਜ਼ ਮਾਊਜ਼ਰ ਪਿਸਟਲ, ਅੱਠ ਲਾਈਵ ਰਾਉਂਡਸ ਬਰਾਮਦ ਹੋਏ ਹੈ ਤੇ investigations are ongoing to find out the forward and backward linkages.